ਪੰਜਾਬ 'ਚ ਪਹਿਲੀ ਵਾਰ ਵਿੱਤੀ ਧੋਖਾਧੜੀ ਖਾਧੇ ਹੋਏ ਜਿਹੜੇ ਲੋਕ ਨੇ, ਉਹਨਾਂ ਦੇ ਖਾਤਿਆਂ 'ਚ ਉਹਨਾਂ ਦੀ ਮਿਹਨਤ ਦੀ ਕਮਾਈ ਵਾਪਸ ਆਈ ਹੈ। ਜੀ ਹਾਂ, ਤੁਹਾਨੂੰ ਦੱਸ ਦਿੰਦੇ ਹਾਂ ਕਿ ਸਾਈਬਰ ਸੈੱਲ ਬਣਿਆ ਸੀ ਤਕਰੀਬਨ ਸਤੰਬਰ 2021 'ਚ, 2 ਸਾਲ ਤੋਂ ਵੱਧ ਸਮਾਂ ਹੋ ਗਿਆ ਹੈ ਤੇ ਹੁਣ ਜਾ ਕੇ ਜਦੋਂ ਸਾਰਾ ਹਿਸਾਬ ਲਗਾਇਆ ਗਿਆ ਤਾਂ 28,640 ਦੇ ਕਰੀਬ ਸਾਈਬਰ ਫਰਾਡ ਦੀਆਂ ਸ਼ਿਕਾਇਤਾਂ ਸਾਈਬਰ ਸੈੱਲ ਨੂੰ ਮਿਲੀਆਂ ਸਨ। ਉਹਨਾਂ ਨੇ ਇਹ ਤੇ ਅਮਲ ਕਰਦਿਆਂ ਹੋਇਆਂ 15.5 ਕਰੋੜ ਰੁਪਏ ਦੇ ਕਰੀਬ ਦੀ ਜੋ ਰਾਸ਼ੀ ਹੈ, ਉਹ ਲੀਅਨ ਲਾਤਾ ਸੀਗਾ, ਉਹ ਬਲੌਕ ਕਰਤੀ ਸੀ। ਯਾਨੀ ਉਸ ਰਾਸ਼ੀ ਨੂੰ ਹੁਣ ਲੀਅਨ ਲਾਉਣ ਤੋਂ ਬਾਅਦ ਕੋਈ ਵੀ ਡੈਬਿਟ ਨਹੀਂ ਕਰ ਸਕਦਾ ਸੀਗਾ। ਤੇ ਉਸ ਤੋਂ ਬਾਅਦ ਫਿਰ ਜੋ ਵੀ ਪ੍ਰੋਸੈਸ ਚੱਲਿਆ, ਪ੍ਰੋਸੀਡਿੰਗਸ ਚੱਲੀਆਂ, ਤਾਂ ਹੁਣ ਜਾ ਕੇ 28.5 ਲੱਖ ਦੇ ਆਸ-ਪਾਸ ਜੋ ਰਕਮ ਹੈ, ਉਹ ਅੱਡ-ਅੱਡ ਜਿਹੜੇ ਲੋਕ ਨੇ ਉਹਨਾਂ ਦੇ ਖਾਤਿਆਂ 'ਚ ਵਾਪਸ ਆਈ ਹੈ। ਕਿਉਂਕਿ ਕਿਤੇ ਨਾ ਕਿਤੇ ਸਾਈਬਰ ਸੈੱਲ ਦੇ ਵੱਲੋਂ ਜੋ ਇਹ ਮਿਹਨਤ ਕੀਤੀ ਗਈ ਹੈ, ਇਹ ਸ਼ਲਾਘਾਯੋਗ ਕਦਮ ਹੈ, ਕਿਉਂਕਿ ਇਹ ਲੋਕਾਂ ਦੇ ਨਾਲ ਜਿਹੜੇ ਫੇਕ ਕਾਲਰਸ ਹੁੰਦੇ ਨੇ, ਉਹ ਕਾਲ ਕਰਕੇ ਉਹਨਾਂ ਕੋਲੋਂ ਪੈਸੇ ਖੋਹ ਲੈਂਦੇ ਸਨ, ਉਹਨਾਂ ਦੇ ਨਾਲ ਡਿਫਾਲਟ ਕਰ ਲੈਂਦੇ ਸਨ। ਚਾਹੇ ਫਿਰ ਉਹ ਛੋਟੀ ਰਾਸ਼ੀ 27,000 ਦੀ ਕਿਉਂ ਹੀ ਨਾ ਹੋਵੇ ਜਾਂ ਕੋਈ ਵੱਡੀ 7 ਲੱਖ ਦੀ ਰਾਸ਼ੀ ਕਿਉਂ ਨਾ ਹੋਵੇ। ਕਿਤੇ ਨਾ ਕਿਤੇ ਜੋ ਸਿਕਿਉਰਿਟੀ ਨੂੰ ਲੈ ਕੇ ਸਾਈਬਰ ਸੈੱਲ ਨੇ ਇੰਤਜ਼ਾਮ ਕੀਤੇ ਨੇ, ਕਿਉਂਕਿ ਤੁਹਾਨੂੰ ਦੱਸ ਦਿੰਨੇ ਆ ਕਿ 1930 ਇਹ ਇੱਕ ਟੋਲ ਫ੍ਰੀ ਨੰਬਰ ਹੈ, ਜਿੱਥੇ ਕਿਸੇ ਵੀ ਤਰ੍ਹਾਂ ਦਾ ਤੁਹਾਡੇ ਨਾਲ ਸਾਈਬਰ ਫਰਾਡ ਹੁੰਦਾ ਹੈ ਤਾਂ ਤੁਸੀਂ 1930 ਤੇ ਕਾਲ ਕਰਕੇ ਆਪਣੀ ਸ਼ਿਕਾਇਤ ਦਰਜ ਕਰਵਾ ਸਕਦੇ ਹੋ। ਤਾਂ ਉਸ ਤੋਂ ਬਾਅਦ ਜੋ ਸਾਈਬਰ ਸੈੱਲ ਦਾ ਸਿਕਿਉਰਿਟੀ ਵਿੰਗ ਹੈ, ਇਹ ਉਸ ਪੈਸੇ ਨੂੰ, ਉਸ ਮਨੀ ਨੂੰ ਫਰੀਜ਼ ਕਰ ਦਿੰਦਾ ਹੈ, ਉੱਤੇ ਲੀਅਨ ਲਾ ਦਿੰਦਾ ਹੈ, ਤਾਂ ਕਿ ਜਿਹੜਾ ਵੀ ਕੋਈ ਧੋਖੇਬਾਜ਼ ਹੈ ਤਾਂ ਉਹ ਤੁਹਾਡੇ ਪੈਸੇ ਨੂੰ ਡੈਬਿਟ ਨਾ ਕਰਵਾ ਸਕੇ, ਵਿਡਰਾਅ ਨਾ ਕਰਵਾ ਸਕੇ, ਕਿਤੋਂ ਕਢਵਾ ਨਾ ਸਕੇ। ਸੋ ਕਹਿ ਸਕਦੇ ਆ ਕਿ 2 ਸਾਲਾਂ ਦੇ ਵਿੱਚ 28,600 ਤੋਂ ਜ਼ਿਆਦਾ ਦਰਖਾਸਤਾਂ, ਕੰਪਲੇਂਟਾਂ ਮਿਲਣ ਤੋਂ ਬਾਅਦ ਅਤੇ 15.5 ਕਰੋੜ ਰੁਪਏ ਦੇ ਜਿਹੜੇ ਪੈਸੇ ਨੂੰ ਉਹਨੂੰ ਬਲੌਕ ਕਰਨ ਤੋਂ ਬਾਅਦ, ਲੀਅਨ ਲਾਉਣ ਤੋਂ ਬਾਅਦ, ਜਿਸ ਤਰ੍ਹਾਂ 28.5 ਲੱਖ ਰੁਪਏ ਦੀ ਰਾਸ਼ੀ ਹੁਣ ਜਿਹੜੇ ਉਹਨਾਂ ਦੇ ਵਾਰਸ ਨੇ ਉਹਨਾਂ ਦੇ ਹਵਾਲੇ ਕੀਤੀ ਜਾ ਰਹੀ ਹੈ ਪ੍ਰੋਪਰ ਇੱਕ ਪ੍ਰੋਸੀਡਿੰਗਸ ਦੇ ਨਾਲ, ਇਹ ਕਿਤੇ ਨਾ ਕਿਤੇ ਸਾਈਬਰ ਸਿਕਿਉਰਿਟੀ ਹੈ ਜੋ ਸੈੱਲ ਹੈ, ਇਹਦਾ ਇੱਕ ਬੜਾ ਵੱਡਾ ਤੇ ਸ਼ਲਾਘਾਯੋਗ ਕਦਮ ਬਣਦਾ ਹੈ ਤੇ ਕਿਤੇ ਨਾ ਕਿਤੇ ਪੰਜਾਬ ਪੁਲਿਸ ਲਈ ਸ਼ਾਬਾਸ਼ ਵੀ ਜ਼ਰੂਰ ਬਣਦੀ ਹੈ।